ਉਮੀਦ ਕਰਦਾ ਵੀ ਜਿਸ ਤਰ੍ਹਾਂ ਦੇ ਵਿੱਚ ਪੰਜਾਬ ਦੇ ਵਿੱਚੋਂ ਬ੍ਰਾਹਮਣਾਂ ਦਾ ਜਿਹੜਾ ਸਹਿਯੋਗ ਮਿਲਦਾ ਪਿਆ ਸਾਡਾ, ਕਿਉਂਕਿ ਸਾਨੂੰ ਨਾ ਖੰਡ-ਖੰਡ ਕੀਤਾ ਹੋਇਆ ਵਾ, ਇੱਕ ਇੱਕ ਸ਼ਹਿਰ 'ਚ ਜਿੱਦਾਂ ਤੁਸੀਂ ਸੁਣਿਆ ਹੋਵੇਗਾ ਅੱਠ-ਅੱਠ, 10-10 ਸਭਾਵਾਂ ਬਣੀਆਂ ਹੋਈਆਂ।
ਜੇ ਇਕੱਠੇ ਹੁੰਦੇ ਆ ਤਾਂ ਉਹ ਆਪਣੇ ਉਧਾਰ ਨਹੀਂ ਕਰਦੇ, ਸਮਾਜ ਦਾ ਵੀ ਉਧਾਰ ਕਰਦੇ ਆ, ਜਿਹਦੇ 'ਚ ਪਹਿਲਾਂ ਸਨਾਤਨ ਧਰਮ ਦਾ ਉਧਾਰ, ਉਹਦੇ ਬਾਕੀ ਸਮਾਜ ਦਾ ਉਧਾਰ। ਸੋ ਮੈਂ ਸਮਝਦਾ ਵੀ ਇਹ ਚੀਜ਼ਾਂ ਬਹੁਤ ਜ਼ਰੂਰੀ
ਚੇਅਰਮੈਨ ਸ਼੍ਰੀ ਪੰਕਜ ਸ਼ਾਰਦਾ ਜੀ ਨੂੰ ਲਗਾਉਣ ਲਈ ਤੇ ਬਹੁਤ ਖੁਸ਼ੀ ਹੋਈ। ਉਹਨਾਂ ਦਾ ਅਸੀਂ ਇੱਥੇ ਪਹੁੰਚਣ ਤੇ ਸਵਾਗਤ ਕਰਦੇ ਹਾਂ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਕਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਦੇਖੋ, ਬ੍ਰਾਹਮਣ ਸਮਾਜ ਜਿਹੜਾ ਸਦੀਆਂ ਤੋਂ ਸਨਾਤਨ ਦੇ ਲਈ ਜਿੰਦਾ ਆਇਆ, ਸਨਾਤਨ ਦੀ ਸਿੱਖਿਆ ਲਈ ਜਿੰਦਾ ਆਇਆ ਔਰ ਬ੍ਰਾਹਮਣ ਜਦੋਂ ਵੀ ਕਾਮਨਾ ਕਰਦਾ ਹੈ, ਵਿਸ਼ਵ ਦੇ ਕਲਿਆਣ ਦੀ ਕਾਮਨਾ ਕਰਦਾ ਹੈ। ਲੇਕਿਨ ਹਾਲਾਤ ਏਦਾਂ ਦੇ ਬਣਦੇ ਜਾ ਰਹੇ ਹੈ ਕਿ ਅੱਜ ਤੁਸੀਂ ਇਸ਼ੂ ਕੋਈ ਵੀ ਹੋਵੇ, ਚਾਹੇ ਉਹ ਪੰਜਾਬ ਯੂਨੀਵਰਸਿਟੀ ਦੇ ਇਸ਼ੂ ਹੋਣ ਜਾਂ ਕੋਈ ਕਿਸੇ ਦੀ ਪੋਲੀਟੀਕਲ ਬੰਦੇ ਦੀ ਅਰੈਸਟ ਦਾ ਇਸ਼ੂ ਹੋਏ, ਤੁਸੀਂ ਦੇਖੋਗੇ ਕਿ ਇੱਕੋ ਹੀ ਨਾਰਾ ਬਾਰ-ਬਾਰ ਲਾਇਆ ਜਾਂਦਾ ਕਿ ਬ੍ਰਾਹਮਣਵਾਦ ਤੋਂ ਮੁਕਤੀ। ਬ੍ਰਾਹਮਣ ਵੈਲਫੇਅਰ ਬੋਰਡ ਪੰਜਾਬ ਸਰਕਾਰ ਨੇ ਬਣਾਇਆ ਹੈ ਔਰ ਮੈਂ ਸੁਭਾਗਿਆਸ਼ਾਲੀ ਹਾਂ ਕਿ ਬ੍ਰਾਹਮਣ ਸੇਵਾ ਮੰਚ Khanna ਔਰ ਮੰਡੀ ਗੋਬਿੰਦਗੜ੍ਹ ਦੇ ਸਾਰੇ ਹੀ ਜਿਹੜੇ ਬੁੱਧੀਜੀਵੀ ਬ੍ਰਾਹਮਣ ਹੈ, ਮੈਂ ਉਹਨਾਂ ਤੋਂ ਸਭ ਤੋਂ ਛੋਟਾ ਹਾਂ। ਉਹਨਾਂ ਨੇ ਮੈਨੂੰ ਅੱਜ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਔਰ ਪੰਜਾਬ ਦੀ ਮੌਜੂਦਾ ਸਰਕਾਰ ਨੂੰ ਦੱਸਣਾ ਚਾਹੁੰਦਾ, ਦਰਦ ਕੀ ਹੈ ਸਾਡਾ ਕਿ ਅਸੀਂ ਪੰਜਾਬ ਦੇ ਵਿੱਚ ਦੱਸਦੇ ਆ ਕਿ 14% ਹੈਗੇ ਆ ਬ੍ਰਾਹਮਣ ਅਸੀਂ, ਲੇਕਿਨ ਹਾਲਾਤ ਇਹ ਹੈ ਕਿ ਸਰਕਾਰ ਦੀ ਵੈਲਫੇਅਰ ਸਕੀਮਸ ਦੇ ਵਿੱਚ ਸਾਡੇ ਲਈ ਕੁਝ ਨਹੀਂ ਹੈ, ਸਰਕਾਰ ਦੀ ਐਜੂਕੇਸ਼ਨ ਸਿਸਟਮ ਦੇ ਵਿੱਚ ਸਾਡੇ ਬੱਚਿਆਂ ਵਾਸਤੇ ਕੁਝ ਨਹੀਂ ਹੈਗਾ। It's all right ਵੀ ਅਗਰ ਕੋਈ ਵਰਗ ਕਮਜ਼ੋਰ ਹੈਗਾ ਵਾ, ਉਹਨੂੰ ਰਿਜ਼ਰਵੇਸ਼ਨ ਮਿਲਣੀ ਚਾਹੀਦੀ, ਅਸੀਂ ਕਹਿੰਦੇ ਹਾਂ ਦਿਓ, ਲੇਕਿਨ ਸਾਡੇ ਪਰਿਵਾਰਾਂ 'ਚ ਵੀ ਬਹੁਤ ਗਰੀਬ ਬ੍ਰਾਹਮਣ ਬੈਠੇ ਨੇ ਜਿਹੜੇ ਰੇਹੜੀ ਲਗਾ ਕੇ, ਦੁਕਾਨ, ਚਾਹ ਦੀ ਦੁਕਾਨ ਲਾ ਕੇ ਆਪਣੇ ਬੱਚੇ ਪਾਲਦੇ ਪਏ ਨੇ। ਕਿਆ ਉਹਨਾਂ ਦੇ ਬੱਚਿਆਂ ਨੂੰ ਅਪਰਚੂਨਿਟੀਜ਼ ਨਹੀਂ ਮਿਲਣੀਆਂ ਚਾਹੀਦੀਆਂ ਐਜੂਕੇਸ਼ਨ ਵਾਸਤੇ?
ਅਸੀਂ 92% ਲੈਂਦੇ ਆ ਤੇ ਅਸੀਂ ਮੈਡੀਕਲ ਸੀਟਸ ਹੋਵੇ, ਇੰਜੀਨੀਅਰ ਸੀਟਸ ਹੋਵੇ, ਸਾਡੇ ਕੋਲੇ ਕਰੋੜ 2-2 ਕਰੋੜ ਰੁਪਈਆ ਦੇਣ ਨੂੰ ਨਹੀਂ ਹੁੰਦਾ, ਅਸੀਂ ਬਾਹਰ ਹੋ ਜਾਂਦੇ ਆ। ਤੇ ਜਿਹੜੇ ਦੂਸਰੇ ਆ, ਹੁਣ ਜਿਹੜਾ ਜਿੱਦਾਂ ਦੇ ਨੰਬਰ ਲੈ ਕੇ ਪੜ੍ਹ ਕੇ ਆਊਗਾ, ਹੁਣ ਬੁੱਧੀ ਤਾਂ ਪ੍ਰਮਾਤਮਾ ਦੀ ਦੇਣ ਹੈ ਨਾ ਜੀ। ਸੋ ਸਾਡੇ ਬਹੁਤ ਸਾਰੇ ਇਦਾਂ ਦੇ ਇਸ਼ੂਜ਼ ਹੈਗੇ ਨੇ ਔਰ ਮੈਂ ਬਹੁਤ ਉਮੀਦ ਕਰਦਾ ਵੀ ਜਿਸ ਤਰ੍ਹਾਂ ਦੇ ਵਿੱਚ ਪੰਜਾਬ ਦੇ ਵਿੱਚੋਂ ਬ੍ਰਾਹਮਣਾਂ ਦਾ ਜਿਹੜਾ ਸਹਿਯੋਗ ਮਿਲਦਾ ਪਿਆ ਸਾਡਾ, ਕਿਉਂਕਿ ਸਾਨੂੰ ਨਾ ਖੰਡ-ਖੰਡ ਕੀਤਾ ਹੋਇਆ ਵਾ। ਇੱਕ ਇੱਕ ਸ਼ਹਿਰ 'ਚ ਜਿੱਦਾਂ ਤੁਸੀਂ ਸੁਣਿਆ ਹੋਵੇਗਾ, 8-8, 10-10 ਸਭਾਵਾਂ ਬਣੀਆਂ ਹੋਈਆਂ ਔਰ ਪਰਸ਼ੂਰਾਮ ਜਯੰਤੀ ਤੇ ਅਸੀਂ ਇਕੱਠੇ ਹੁੰਨੇ ਆ। ਉਸ ਤੋਂ ਬਾਅਦ ਅਸੀਂ ਚਾਹ ਤੇ ਤਾਂ ਕਹਿ ਦਿੰਦੇ ਆ, ਚਾਹ ਪੀਂਦੇ ਆ ਕਿ ਉਹ ਬ੍ਰਾਹਮਣਵਾਦ ਦੇ ਖਿਲਾਫ ਉੱਥੇ ਗੱਲ ਹੋ ਗਈ, ਉੱਥੇ ਹੋ ਗਈ। ਇੱਕ ਜਲਬੇੜਾ ਲੜਕਾ ਜਿਹੜਾ ਤੁਹਾਨੂੰ ਯਾਦ ਹੋਏਗਾ, ਕਿਸਾਨੀ ਅੰਦੋਲਨ 'ਚ ਬੜਾ ਮਸ਼ਹੂਰ ਹੋਇਆ ਸੀ ਪਾਣੀ ਦੀ ਪਾਈਪ ਮੋੜਨ ਤੇ, ਉਹਨੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਬ੍ਰਾਹਮਣਵਾਦ ਦੇ ਖਿਲਾਫ ਬੋਲਿਆ ਸੀ। I have registered FIR against him. ਲੁਧਿਆਣੇ ਦੇ ਵਿੱਚ ਉਹਦੇ 2 ਨੰਬਰ ਪੁਲਿਸ ਸਟੇਸ਼ਨ 'ਚ ਉਹਦੇ ਖਿਲਾਫ FIR। ਔਰ ਮੈਂ ਉਹ ਜਿਹੜੇ ਹੋਰ ਵੀ ਮਾਨਸਿਕ ਤੌਰ ਤੇ ਬਿਮਾਰ ਹੈ, ਚਾਹੇ ਉਹ ਡਫਲੀ ਵਜਾਉਣ ਵਾਲੇ ਹੈ, ਚਾਹੇ ਉਹ ਢੋਲਕੀ ਵਜਾਉਣ ਵਾਲੇ ਹੈ, ਚਾਹੇ ਉਹ ਕੋਈ ਵੀ ਹੈ, ਜਿਨ੍ਹਾਂ ਨੂੰ ਬ੍ਰਾਹਮਣਵਾਦ ਤੋਂ ਖਤਰਾ ਵਾ, ਉਹ ਸਾਡੇ ਨਾਲ ਆ ਕੇ ਡਿਬੇਟ ਕਰਨ। ਸਾਡੇ ਬ੍ਰਾਹਮਣਾਂ ਨੇ ਧਰਮ ਦੀ ਲੜਾਈ ਹੋਵੇ, ਭਾਈ ਮਤੀ ਦਾਸ, ਭਾਈ ਜਤੀ ਦਾਸ, ਭਾਈ ਜਵਾਲਾ ਜੀ, ਮੈਂ ਤੁਹਾਨੂੰ 40 ਨਾਮ ਉਹਨਾਂ ਦੇ ਪਰਿਵਾਰ ਦੇ, ਜਵਾਲਾ ਜੀ ਦੇ ਇਕੱਲੇ ਜਾਂਦੇ 40 ਬੰਦੇ ਆ ਪਰਿਵਾਰ ਦੇ, ਜਿਨ੍ਹਾਂ ਨੇ ਗੁਰੂ ਮਹਾਰਾਜ ਦੇ ਨਾਲ ਨੌਵੀਂ ਔਰ 10ਵੀਂ ਪਾਤਸ਼ਾਹੀ ਲਈ ਸ਼ਹਾਦਤਾਂ ਦਿੱਤੀਆਂ। ਜੇ ਦੇਸ਼ ਦੀ ਆਜ਼ਾਦੀ ਦੀ ਗੱਲ ਕਰੀਏ ਤਾਂ ਚੰਦਰ ਸ਼ੇਖਰ ਆਜ਼ਾਦ ਤੋਂ ਲੈ ਕੇ ਮੈਂ ਤੁਹਾਨੂੰ ਕਿੰਨੇ ਨਾਮ ਗਿਣਾ ਸਕਦਾ, ਤੇ ਫਿਰ ਕਿਹੜੀ ਸਾਡੇ ਤੋਂ ਆਜ਼ਾਦੀ ਮੰਗਦੇ ਪਏ ਨੇ? ਔਰ ਦੂਸਰੀ ਸਭ ਤੋਂ ਵੱਡੀ ਗੱਲ ਕਿ ਸਾਡੇ ਬ੍ਰਾਹਮਣ ਚਾਹੇ ਸਰਦੀ ਹੈ, ਗਰਮੀ ਹੈ, ਸਵੇਰੇ 4 ਵਜੇ ਉੱਠ ਕੇ ਪੂਜਾ ਪਾਠ ਕਰਦੇ ਆ, ਹਵਨ ਕਰਦੇ ਆ, ਤੇ ਉਹ ਲਾਸਟ ਤੇ ਸਾਰਾ ਜਿਹੜਾ ਉਹਦਾ ਫਲ ਹੈ, ਉਹ ਯਜਮਾਨ ਦੀ ਝੋਲੀ 'ਚ ਪਾ ਕੇ ਕਹਿੰਦੇ ਵਿਸ਼ਵ ਦੇ ਕਲਿਆਣ ਦੀ ਮੰਗ ਕਰਦੇ ਆ। ਤੇ ਅਸੀਂ ਤਾਂ ਵਿਸ਼ਵ ਦੇ ਕਲਿਆਣ ਦੀ ਮੰਗ ਕਰਦੇ ਆ। ਸਾਡੇ ਬਾਪ ਨੇ, ਭਗਵਾਨ ਪਰਸ਼ੂਰਾਮ ਜੀ ਨੇ 21 ਵਾਰੀ ਪੂਰੀ ਧਰਤੀ ਜਿੱਤ ਕੇ ਮਹਾਰਿਸ਼ੀ ਕਸ਼ਯਪ ਨੂੰ ਦਾਨ ਦਿੱਤੀ। ਤੇ ਫਿਰ ਇਹਨਾਂ ਨੂੰ ਅਗਰ ਸਾਡੇ ਤੋਂ ਆਜ਼ਾਦੀ ਦਰਅਸਲ ਇਸ ਲਈ ਚਾਹੀਦੀ ਹੈ ਕਿਉਂਕਿ ਸਦੀਆਂ ਤੋਂ ਇਹ ਜਿਹੜੇ ਸਨਾਤਨ ਤੋੜਨ ਦੀਆਂ ਗੱਲਾਂ ਕਰਦੇ ਨੇ, ਇਹਨਾਂ ਦੀ ਇਹ ਸਾਜ਼ਿਸ਼ ਹੈ। ਜਦੋਂ ਇਹਨਾਂ ਨੂੰ ਲੱਗਦਾ ਵੀ ਪੂਰੀਆਂ ਹੋਣ ਵਾਲੀਆਂ, ਸਾਡੇ ਇੱਕ ਬ੍ਰਾਹਮਣ ਜੀ ਪੱਤਰੀ ਖੋਲਦੇ ਔਰ ਪੱਤਰੀ ਖੋਲ ਕੇ ਕਹਿੰਦੇ ਇੰਨੀ ਤੋਂ ਇੰਨੀ ਤਰੀਕ ਤੱਕ ਮਹਾਕੁੰਭ ਚੱਲੂਗਾ। ਪੂਰੀ ਦੁਨੀਆ ਭਰ ਦੇ ਸਨਾਤਨੀ ਆ ਕੇ ਉਸ ਮਹਾਕੁੰਭ 'ਚ ਚੁੱਭੀ ਲਾ ਜਾਂਦੇ ਨੇ। ਉਹ ਦੇਖਦੇ ਸਨਾਤਨੀ ਤਾਂ ਫਿਰ ਇਕੱਠੇ ਹੋ ਗਏ। ਕਿਹਦੇ ਕਰਕੇ? ਬ੍ਰਾਹਮਣਾਂ ਕਰਕੇ। ਇਸ ਕਰਕੇ ਬਾਰ-ਬਾਰ ਬ੍ਰਾਹਮਣਾਂ ਨੂੰ ਨਿਸ਼ਾਨੇ ਤੇ ਲਿਆ ਜਾਂਦਾ ਹੈ। ਲੇਕਿਨ ਪੰਜਾਬ ਦੇ ਵਿੱਚ ਬ੍ਰਾਹਮਣ ਜਾਗਰੂਕ ਹੋਣਾ ਸ਼ੁਰੂ ਹੋ ਗਿਆ ਔਰ ਮੈਂ ਅੱਜ ਬਹੁਤ ਸ਼ੁਕਰੀਆ ਵੀ ਅਦਾ ਕਰਦਾ ਤੁਹਾਡਾ ਪ੍ਰੈਸ ਦਾ ਵੀ ਔਰ ਸਾਡੀ ਮੰਡੀ ਗੋਬਿੰਦਗੜ੍ਹ ਔਰ Khanna ਦੀ ਬ੍ਰਾਹਮਣ ਸਭਾਵਾਂ ਦਾ। ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਪੂਰੇ ਪੰਜਾਬ ਦੇ ਵਿੱਚ ਬ੍ਰਾਹਮਣ ਵੈਲਫੇਅਰ ਬੋਰਡ ਦੇ ਝੰਡੇ ਥੱਲੇ ਸਨਾਤਨ ਜੋੜੋ ਇੱਕ ਯਾਤਰਾ ਕੱਢਣ ਜਾ ਰਹੇ ਹਾਂ, ਜਿਹੜੀ ਅਗਸਤ ਜਾਂ ਸਤੰਬਰ 'ਚ ਸ਼ੁਰੂ ਕਰਾਂਗੇ। ਮੈਂ ਅੱਜ ਉਹਦੇ ਲਈ ਹੋਈ ਆਪਣੇ ਇੱਥੇ ਦੇ ਬਜ਼ੁਰਗਾਂ ਨੂੰ, ਭਰਾਵਾਂ ਨੂੰ ਨਿਮੰਤਰਣ ਦੇਣ ਆਇਆ ਸੀ। ਇੱਕ ਵਿਸ਼ਾਲ ਯਾਤਰਾ ਕੱਢਣ ਜਾ ਰਹੇ ਹਾਂ ਸਤੰਬਰ 'ਚ। ਉਸ ਤੋਂ ਪਹਿਲਾਂ 17 ਅਪ੍ਰੈਲ ਨੂੰ, ਕਿਉਂਕਿ 19 ਅਪ੍ਰੈਲ ਨੂੰ ਭਗਵਾਨ ਪਰਸ਼ੂਰਾਮ ਜੀ ਦੀ ਜਯੰਤੀ ਹੈ, 17 ਅਪ੍ਰੈਲ ਨੂੰ ਅਸੀਂ ਲੁਧਿਆਣੇ 'ਚ ਪੰਜਾਬ ਪੱਧਰੀ, ਰਾਜ ਪੱਧਰੀ ਇੱਕ ਸ਼ੋਭਾ ਯਾਤਰਾ ਭਗਵਾਨ ਪਰਸ਼ੁਰਾਮ ਜੀ ਦੀ ਕੱਢਣ ਜਾ ਰਹੇ ਹਾਂ। 14 ਯਾਤਰਾ ਪਹਿਲਾਂ ਨਿਕਲ ਚੁੱਕੀਆਂ, ਇਹ 15ਵੀਂ ਯਾਤਰਾ ਜਿਹਦੇ 'ਚ ਪੂਰੇ ਪੰਜਾਬ ਭਰ ਦੇ ਬ੍ਰਾਹਮਣ ਆਣਗੇ ਔਰ ਉੱਥੇ ਅਸੀਂ ਪੋਲੀਟੀਕਲ ਪਾਰਟੀਆਂ ਨੂੰ ਸਪਸ਼ਟ ਸੰਦੇਸ਼ ਦੇਵਾਂਗੇ, ਜਿਹੜਾ ਸਾਡੀ ਬਾਂਹ ਫੜੂਗਾ, ਬ੍ਰਾਹਮਣ ਸਮਾਜ ਪੰਜਾਬ ਦਾ ਉਹਦੀ ਪਿੱਠ ਤੇ ਖੜੂਗਾ। Thank you.
ਸੋ ਅੱਜ ਪੰਕਜ ਸ਼ਾਰਦਾ ਜੀ ਨੇ ਜੋ ਕਿਹਾ ਹੈ, ਮੈਂ ਸਮਝਦਾ ਵੀ ਮੈਂ ਉਹਨੂੰ ਇੰਡੋਰਸ ਕਰਦਾ ਗੱਲ ਨੂੰ। ਦੂਸਰਾ ਸਾਡਾ ਪਰਪਸ ਇਹ ਹੈ ਵੀ ਜਿਹੜੀ ਬ੍ਰਾਹਮਣ ਸਭਾ ਹੈ, ਇਹਦਾ ਬੇਸਿਕ ਪਰਪਸ ਹੁੰਦਾ ਹੈ ਸਮਾਜ ਦਾ ਉਤਥਾਨ ਕਰਨਾ, ਪਰ ਕਈ ਵਾਰੀ ਜਿਹੜੇ ਇੱਕ ਐਲੀਗੇਸ਼ਨ ਲੱਗਦੇ ਆ, ਉਹਨਾਂ ਦਾ ਸਮਾਧਾਨ ਕਰਨ ਵਾਸਤੇ ਵੀ ਇਹ ਜਿਹੜੀ ਮੀਟਿੰਗਾਂ ਹੋਣੀਆਂ ਬਹੁਤ ਜ਼ਰੂਰੀ ਹੁੰਦੀਆਂ। ਤੇ ਕਿਉਂਕਿ ਜਦੋਂ ਵੀ ਆਪਾਂ ਨੇ ਕਿਸੇ ਸਨਾਤਨ ਪਰਿਵਾਰ ਨੂੰ ਵੰਡਣਾ ਹੈ, ਤਾਂ ਜਿਹੜਾ ਬੰਦਾ ਸਭ ਨਾਲੋਂ ਅੱਗੇ ਹੁੰਦਾ ਹੈ, ਤੁਸੀਂ ਉਹਦੇ ਉੱਪਰ ਐਲੀਗੇਸ਼ਨ ਲਾਓਗੇ, ਉਹ ਤਾਂ ਹੀ ਵੰਡਿਆ ਜਾਂਦਾ। ਸੋ ਮੈਂ ਇਹ ਗੱਲਾਂ ਸਾਰੀਆਂ ਸਮਝਦਾ, ਇਹ ਕਾਫੀ ਡਿਟੇਲ ਦੀਆਂ ਗੱਲਾਂ। ਔਨ the whole ਸਾਡਾ ਜਿਹੜਾ ਪਰਪਸ ਇਹ ਹੈ ਵੀ ਜਿਹੜਾ ਬ੍ਰਾਹਮਣ ਧਰਮ ਦੇ ਉੱਪਰ ਉਂਗਲੀ ਚੱਕੀ ਜਾਂਦੀ ਬ੍ਰਾਹਮਣ ਉਹਨਾਂ ਉੱਪਰ, ਉਹ ਗਲਤ ਹੈ, ਤੇ ਉਹ ਸਮਝਣੀ ਚਾਹੀਦੀ ਹੈ। ਦੂਜੀ ਮੇਰੀ ਇਹ ਹੈ ਵੀ ਜਿਹੜੇ ਬ੍ਰਾਹਮਣ ਜੇ ਇਕੱਠੇ ਹੁੰਦੇ ਆ ਤਾਂ ਉਹ ਆਪਣੇ ਉਧਾਰ ਨਹੀਂ ਕਰਦੇ, ਸਮਾਜ ਦਾ ਵੀ ਉਧਾਰ ਕਰਦੇ ਆ, ਜਿਹਦੇ 'ਚ ਪਹਿਲਾਂ ਸਨਾਤਨ ਧਰਮ ਦਾ ਉਧਾਰ, ਉਹਦੇ ਬਾਕੀ ਸਮਾਜ ਦਾ ਉਧਾਰ। ਸੋ ਮੈਂ ਸਮਝਦਾ ਵੀ ਇਹ ਚੀਜ਼ਾਂ ਬਹੁਤ ਜ਼ਰੂਰੀ ਹੁੰਦੀਆਂ। ਟਾਈਮ ਟੂ ਟਾਈਮ ਜੋ ਅਸੀਂ ਆਪਣੀ ਸੰਸਕ੍ਰਿਤੀ ਨੂੰ ਭੁੱਲੀ ਜਾਂਦੇ ਆ, ਉਹਦੇ ਵਾਸਤੇ ਵੀ ਜ਼ਰੂਰੀ ਹੈ ਵੀ ਅਸੀਂ ਦੁਬਾਰਾ ਦੀ ਆਪਾਂ ਨੂੰ ਪ੍ਰਾਊਡ ਫੀਲ ਹੋਵੇ ਚੀਜ਼ਾਂ ਵਾਸਤੇ, ਤਾਂ ਕਿ ਜਿਹੜਾ ਆਪਣਾ ਇੱਕ ਦੇਸ਼ ਹੈ, ਆਪਣਾ ਸਮਾਜ ਹੈ, ਇੱਕ ਉੱਪਰ ਜਾਵੇ।
ਆਉਣ ਵਾਲੇ ਸਮੇਂ ਦੇ ਵਿੱਚ ਜੇ ਅਲੱਗ-ਅਲੱਗ ਜਿਵੇਂ ਬਣੀ ਬ੍ਰਾਹਮਣ ਸਭਾਵਾਂ ਤੇ ਆਉਣ ਵਾਲੇ ਟਾਈਮ 'ਚ ਇਕੱਠੀਆਂ ਦੇਖਣ ਨੂੰ ਮਿਲ ਸਕਦੀਆਂ?
ਸਰ, ਬ੍ਰਾਹਮਣ ਸਭਾ ਅਲੱਗਾ ਹੋਣਾ ਕੋਈ ਗਲਤ ਚੀਜ਼ ਨਹੀਂ ਹੈ, ਪਰ ਜੇ ਬ੍ਰਾਹਮਣ ਸਭਾ ਅਲੱਗਾ ਹੋਈਆਂ, ਕਿਉਂਕਿ ਜਿੱਦਾਂ ਹੁਣ ਮੇਰੇ ਤੋਂ ਪਹਿਲਾਂ ਕਿਹਾ ਇਹਨਾਂ ਨੇ, ਤੁਹਾਡੇ ਸ਼ਰਮਾ ਜੀ ਨੇ, ਰਕੇਸ਼ ਸ਼ਰਮਾ ਜੀ ਨੇ, ਵੀ ਲੁਧਿਆਣੇ 'ਚ 12 ਹੈ, ਜਿੱਦਾਂ Khanna ਸ਼ਹਿਰ ਹੈ, ਗੋਬਿੰਦਗੜ੍ਹ ਸ਼ਹਿਰ ਹੈ, ਛੋਟੇ ਸ਼ਹਿਰਾਂ 'ਚ ਦੋ ਜਾਂ ਤਿੰਨ ਵੀ ਬਣਦੀਆਂ, ਕੋਈ ਗੱਲ ਨਹੀਂ, ਪਰ ਉਹਨਾਂ ਦਾ ਆਪਸ 'ਚ ਤਾਲਮੇਲ ਬਹੁਤ ਜ਼ਰੂਰੀ ਹੈ, ਤਾਂ ਕਿ ਜਿਹੜਾ ਕਮਿਊਨੀਕੇਸ਼ਨ ਹੈ, ਜੇ ਤਿੰਨ ਬਣੀਆਂ ਹੋਈਆਂ ਤਾਂ ਕਮਿਊਨੀਕੇਸ਼ਨ ਬੈਟਰ ਹੋਊਗਾ, ਪਰ ਉਹਨਾਂ ਦਾ ਆਪਸ 'ਚ ਤਾਲਮੇਲ ਬਹੁਤ ਜ਼ਰੂਰੀ ਹੈ। ਜੇ ਤਾਲਮੇਲ ਨਹੀਂ ਹੈ ਤਾਂ ਉਹ ਗਲਤ ਚੀਜ਼ ਹੈ। ਉੱਥੇ ਜਾਂ ਤਾਂ ਉਹਨਾਂ ਨੂੰ ਇਕੱਠੇ ਹੋਣਾ ਚਾਹੀਦਾ ਸਭਾ ਨੂੰ, ਜਾਂ ਫਿਰ ਆਪਸ 'ਚ ਮਿਲ ਜੁਲ ਕੇ ਕੰਮ ਕਰਨਾ ਚਾਹੀਦਾ। ਬੇਸਿਕ ਪਰਪਸ ਇਹ ਹੈ।
ਸਵਾਲ ਇਹ ਹੈ ਵੀ ਸਨਾਤਨੀ ਜਿੱਦਾਂ ਤੁਸੀਂ ਕਹਿ ਰਹੇ ਹੋ ਅਲੱਗ-ਅਲੱਗ ਬਣੀਆਂ ਨੇ ਸੰਸਥਾਵਾਂ, ਪਰ ਇਹ ਇੱਕ ਵੀ ਬਣ ਸਕਦੀ ਹੈ?
ਹਾਂਜੀ, ਹਾਂ। ਸਰ, ਇੱਕ ਵੀ ਬਣ ਸਕਦੀ ਹੈ, ਪਰ ਜੇ ਅਲੱਗਾ ਹੋ ਕੇ ਵੀ ਇਕੱਠੇ ਹੋ ਕੇ ਮੀਟਿੰਗਾਂ ਕਰਦੇ ਆ ਜਾਂ ਕਿਸੇ ਇੱਕ ਕਾਮਨ ਕੰਮ ਵਾਸਤੇ, ਕੋਈ ਕੰਮ ਉਤਥਾਨ ਵਾਸਤੇ ਕੰਮ ਕਰਦੇ ਆ, ਤਾਂ ਉਹ ਵੀ ਗਲਤ ਨਹੀਂ ਹੈ। ਪਰ ਆਪਸ 'ਚ ਇਕੱਠੇ ਹੋਣਾ, ਉਹਨਾਂ ਸਭਾ ਦਾ ਮੀਟਿੰਗਾਂ ਕਰਨੀਆਂ, ਜਿੱਦਾਂ ਇੱਕ ਅੱਜ ਹੋਈਆਂ ਮੀਟਿੰਗਾਂ, ਸੋ ਇਦਾਂ ਹੀ ਬਹੁਤ ਜ਼ਰੂਰੀ ਹੈ ਤਾਂ ਕਿ ਉਹਨਾਂ ਦੇ ਜਿਹੜੇ ਸਿਸਟਮ ਹੈ ਜ਼ਿਆਦਾ ਇਫੈਕਟਿਵ ਹੋਣ। ਜੇ ਜ਼ਿਆਦਾ ਹੋਣਗੇ, ਜ਼ਿਆਦਾ ਇਫੈਕਟਿਵ ਸਿਸਟਮ ਹੋਣਗੇ, ਪਰ ਜਿਹੜਾ ਬੇਸਿਕ ਪਰਪਸ ਇੱਕੇ ਹੋਣਾ ਚਾਹੀਦਾ, ਜਿਹੜਾ ਗਰੁੱਪਿਜ਼ਮ ਹੈ ਉਹ ਨਹੀਂ ਹੋਣਾ ਚਾਹੀਦਾ।
ਸਰਕਾਰ ਦੁਆਰਾ ਬ੍ਰਾਹਮਣ ਕਲਿਆਣ ਬੋਰਡ ਦੇ ਚੇਅਰਮੈਨ, ਨਵਨਿਯੁਕਤ ਚੇਅਰਮੈਨ ਸ਼੍ਰੀ ਪੰਕਜ ਸ਼ਾਰਦਾ ਜੀ ਨੂੰ ਲਗਾਉਣ ਲਈ ਤੇ ਬਹੁਤ ਖੁਸ਼ੀ ਹੋਈ। ਉਹਨਾਂ ਦਾ ਅਸੀਂ ਇੱਥੇ ਪਹੁੰਚਣ ਤੇ ਸਵਾਗਤ ਕਰਦੇ ਹਾਂ। ਸਾਡਾ ਗੋਬਿੰਦਗੜ੍ਹ ਵਾਲੀ ਧਰਮ ਸਭਾ ਤੇ ਖੰਨੇ ਦੀ ਸਭਾ ਵੀ ਦੋਵਾਂ ਦਾ ਪ੍ਰਯਾਸ ਸੀਗਾ ਵੀ ਸ਼ਾਰਦਾ ਜੀ ਨੂੰ ਇੱਥੇ ਬੁਲਾਈਏ। ਇੱਕ ਤਾਂ ਇਹਨਾਂ ਨੂੰ ਚੇਅਰਮੈਨ ਬਣਾਇਆ ਜੀ ਬ੍ਰਾਹਮਣ ਕਲਿਆਣ ਬੋਰਡ ਦਾ, ਉਹਦੇ ਵਾਸਤੇ ਇਹਨਾਂ ਨੂੰ ਸਨਮਾਨ ਕਰਨਾ ਸੀ। ਇੱਕ ਸਾਡੇ ਜੋ ਬ੍ਰਾਹਮਣ ਸਭਾ ਨੂੰ ਜਾਂ ਬ੍ਰਾਹਮਣਾਂ ਨੂੰ, ਪਰਿਵਾਰਾਂ ਨੂੰ ਜੋ ਕੋਈ ਸਮੱਸਿਆ ਆਉਂਦੀ ਹੈ, ਇਹਨਾਂ ਨਾਲ ਅਸੀਂ ਵਿਚਾਰ ਵਿਮਰਸ਼ ਕਰਨਾ ਚਾਹੁੰਦੇ ਸੀ। ਇਹਨਾਂ ਨੂੰ ਸਾਨੂੰ ਭਰੋਸਾ ਦਿਲਾਇਆ ਹੈ ਵੀ ਕਿਸੇ ਨੂੰ ਵੀ ਕੋਈ ਵੀ ਪਰੇਸ਼ਾਨੀ ਨਹੀਂ ਆਉਣ ਦੇ ਜੋ ਪੰਜਾਬ ਦੇ ਵਿੱਚ। ਬਾਕੀ ਆਪ ਜੀ ਦਾ, ਸਾਰੀ ਮੀਡੀਆ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਬਹੁਤ ਅੱਛਾ ਲੱਗਿਆ। ਤੁਹਾਡਾ ਵੀ ਸਵਾਗਤ ਹੈ ਜੀ ਮੀਡੀਆ ਦਾ।